ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਡਾਕਟਰ ਸਾਹਿਬ ਨੇ ਗੱਲ ਮੈਂ ਸਿੰਘ ਨੇ ਸਾਰਿਆਂ ਨੂੰ ਦੱਸਤੀ। ਠੀਕ ਹੈ, ਸਾਡੇ ਬੋਰ ਬੁਲਾਂਦੇ ਜਿਹੜੇ ਉਹ ਹੈਗੇ ਆ, ਕਰਿਆ ਹੋਇਆ ਗਾ, ਸਾਡੀ ਜ਼ਮੀਨ ਇਕੱਠੀ ਆ। ਤੇ ਇੱਥੇ ਆਉਣ ਤੇ ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਦੋਨੇ ਪਾਸੋਂ ਪੱਖ ਸੁਣੇ ਆ। ਪਰ ਇਹ ਅਸੀਂ ਇੱਕ ਪ੍ਰਸ਼ਾਸਨ ਦੇ ਗੱਲ ਧਿਆਨ ਚ ਲਿਆਉਣੀ ਚਾਹੁੰਦੇ ਆ, ਜੋ ਕਿ ਸਾਡੇ ਜਨਵਰੀ ਮਹੀਨੇ ਦੇ ਵਿੱਚ ਵੀਹ ਤਰੀਕ ਨੂੰ ਡੀਸੀ ਸਾਹਿਬ ਕੋਲ ਅਸੀਂ ਮੀਟਿੰਗ ਵੀ ਕਰਕੇ ਆਏ। ਉਹਨਾਂ ਨੇ ਕਿਹਾ ਵੀ ਹਾਈ ਕੋਰਟ ਦੇ ਆਰਡਰ ਅਸੀਂ ਮੁਰੱਬੇਬੰਦੀ ਕਰਨੀ ਕਰਨੀ ਹੈ, ਨਕਸ਼ਾਬੰਦੀ ਅਸੀਂ ਬਣਾਉਣੀ ਬਣਾਉਣੀ। ਪਰ ਅਸੀਂ ਕਹਿੰਦੇ ਸੀਗੇ ਵੀ ਜਦੋਂ ਆਰਡਰ ਆ ਗਏ ਸੀਗੇ, ਉਹ ਸਾਡੇ ਨਗਰ ਦੇ ਵਿੱਚ ਜਿਵੇਂ ਹੁਣ ਆਏ ਹੋ, ਠੀਕ ਆ, ਹੁਣ ਵੀ ਆਏ ਹੋ, ਸਾਨੂੰ ਜੀ ਆਇਆਂ, ਧੰਨਵਾਦ ਕਰਦੇ ਆ। ਪਰ ਉਸ ਮਾਹੌਲ ਤੋਂ ਪਹਿਲਾਂ ਆਉਂਦਾ ਇਸ ਗੱਲ ਦਾ, ਜਿਹੜੀ ਆਹ ਅੱਜ ਗੱਲ ਚੱਲ ਰਹੀ ਆ, ਉਹ ਮਾਹੌਲ ਤੋਂ ਪਹਿਲਾਂ ਚੱਲਣੀ ਚਾਹੀਦੀ ਸੀ ਇਹ ਗੱਲ। ਇੱਕ ਤਾਂ ਇਹ ਧਿਆਨ ਚ ਲਿਆਉਣੀ ਚਾਹੁੰਦੇ ਆ, ਕਿਉਂਕਿ ਸਾਡੇ ਤੇ ਏਦਾਂ ਪ੍ਰਸ਼ਾਸਨ ਚੜ੍ਹ ਕੇ ਆਇਆ, ਕਿੰਨਾ ਕੁਛ ਹੋਇਆ ਇੱਥੇ। ਦੋ ਤਿੰਨ ਵਾਰੀ ਸਾਡੇ ਭੈਣਾਂ ਨੇ, ਮਾਵਾਂ ਨੇ, ਸਾਰੇ ਨੌਜਵਾਨਾਂ ਨੇ ਉਸ ਪ੍ਰਸ਼ਾਸਨ ਨੂੰ ਪਿੱਛੇ ਮੋੜਿਆ ਵੀ ਅਸੀਂ ਨਹੀਂ ਬਣਨ ਦੇਣਾ ਨਕਸ਼ਾਬੰਦੀ, ਕਿਉਂਕਿ ਸਾਡੀ ਲੜਾਈ ਕੀ ਆ? ਸਾਡੀ ਲੜਾਈ ਆ ਮਾਲਕੀ ਹੱਕਾਂ ਨੂੰ ਲੈ। ਸਾਨੂੰ ਨਹੀਂ ਮੁਰੱਬੇਬੰਦੀ ਕੋਈ ਗੱਲ ਨਹੀਂ, ਸਾਡੇ ਜ਼ਮੀਨਾਂ ਇਕੱਠੀਆਂ ਗਈਆਂ, ਹਰ ਕੁਛ ਹੈਗਾ। ਪਰ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਸਾਡੇ ਜਿਹੜਾ ਉਹ ਇੱਕ ਬੜਾ ਤੁੰਗਾ ਇਸ ਦਾ ਰੌਲਾ ਚੱਲਦਾ, ਬਣਾਈ ਦਾ ਚੱਲਦਾ, ਸਾਡੇ ਮੁਜ਼ਾਹਰਿਆਂ ਨੂੰ ਹੱਕ ਮਿਲਣੇ ਚਾਹੀਦੇ ਜਿਹੜੇ ਸਾਡੇ ਪਹਿਲਾਂ ਉਹ ਮੁਜ਼ਾਹਰਿਆਂ ਨੂੰ ਹੱਕ ਮਿਲਣਾ, ਕਿਉਂਕਿ ਉੱਨੀ ਸੌ ਸੱਤ ਤੋਂ ਲੈ ਕੇ ਸਾਡੇ ਕੋਲੇ ਪੂਰਾ ਰਿਕਾਰਡ ਪਿਆ ਉਸ ਜ਼ਮੀਨਾਂ ਦਾ। ਉੱਨੀ ਸੌ ਸੱਤ ਤੋਂ ਲੈ ਕੇ ਅਸੀਂ ਉਹ ਜ਼ਮੀਨਾਂ ਤੋਂ ਉੱਥੋਂ ਪਹਿਲਾਂ ਦੇ ਕਾਬਜ਼, ਦਾਦੇ ਪੜਦਾਦਿਆਂ ਤੋਂ ਲੈ ਕੇ ਅਸੀਂ ਉਹ ਜ਼ਮੀਨਾਂ ਦੇ ਉੱਤੇ ਪਹਿਲਾਂ ਤੋਂ ਕਾਬਜ਼। ਪਰ ਇੱਥੋਂ ਦੀ ਸਰਕਾਰ ਦਾ ਤਾਂ ਐਕਟ ਵੀ ਬਣਿਆ, ਕਾਨੂੰਨ ਵੀ ਆਏ ਆ, ਉਹ ਇਹਨਾਂ ਦੇ ਮੁਲਾਜ਼ਮਾਂ ਸਭ ਦੇ ਅਫਸਰ ਦੇ ਧਿਆਨ ਚ ਵੀ ਆ ਵੀ ਜਿਹਦੇ ਕੋਲ ਇੰਨੇ ਚਿਰ ਦੀ ਜ਼ਮੀਨ ਦੇ ਕੋਲੇ ਕਬਜ਼ਾ ਗਾ, ਉਹ ਮਾਲਕ ਹੋਣਾ ਚਾਹੀਦਾ ਜ਼ਮੀਨ ਦਾ। ਕੋਈ ਸੀ ਆਪਦੇ ਕੋਲੋਂ ਬਣਾਈਆਂ ਗੱਲਾਂ ਨਹੀਂ ਸਾਡੀਆਂ, ਕੋਈ ਆਪਦੀਆਂ ਗੱਲਾਂ ਨਹੀਂ ਸਾਡੀਆਂ, ਕਿਉਂਕਿ ਸਰਕਾਰ ਦੇ ਕਾਨੂੰਨ ਬਣੇ ਹੋਏ ਆ, ਵਿਧਾਨ ਸਭਾ ਦੇ ਬਣੇ ਹੋਏ ਆ, ਉੱਨੀ ਸੌ ਅੜਤਾਲੀ ਦਾ ਐਕਟ ਕੱਢ ਕੇ ਦੇਖ ਲੈਣ, ਉਸ ਤੋਂ ਬਾਅਦ ਵੀ ਕਾਨੂੰਨ ਬਣੇ ਆ ਵੀ ਜਿਹੜੇ ਕੋਲੇ ਭਰਾਵੋ ਇੰਨੇ ਚਿਰ ਦੇ ਕਬਜ਼ੇ ਆ, ਉਹ ਜ਼ਮੀਨਾਂ ਦੇ ਮਾਲਕ ਬਣਨ। ਇਹ ਸਰਕਾਰ ਦੇ ਬਣੇ ਹੋਏ, ਅਸੀਂ ਤਾਂ ਕੁਛ ਮੰਗ ਨਹੀਂ ਰਹੇ। ਤੇ ਅਸੀਂ ਉੱਨੀ ਸੌ ਸੱਤ ਤੋਂ ਲੈ ਕੇ ਸਾਡੇ ਕੋਲ ਕਾਗਜ਼ ਆ, ਉਹ ਜ਼ਮੀਨਾਂ ਤੇ ਅਸੀਂ ਪਹਿਲਾਂ ਕਾਬਜ਼ ਆ। ਪਰ ਅਸੀਂ ਕਹਿੰਦੇ ਹਾਂ ਪਹਿਲਾਂ ਸਾਨੂੰ ਉਹ ਮਾਲਕੀ ਹੱਕ ਆ ਜਿਹੜੇ ਜ਼ਮੀਨਾਂ ਦੇ, ਉਹ ਸਾਡੇ ਬਹਾਲ ਕੀਤੇ ਜਾਣ। ਉਹ ਤੋਂ ਬਾਅਦ ਅਸੀਂ ਕਮੇਟੀ ਬਣਾਉਣ ਬਾਰੇ ਸੋਚ ਸਕਦੇ ਹਾਂ, ਉਹ ਤੋਂ ਬਾਅਦ ਅਸੀਂ ਮੁਰੱਬੇਬੰਦੀ ਬਾਰੇ ਸੋਚ ਸਕਦੇ ਹਾਂ। ਇਹ ਗੱਲਾਂ ਗੀਆਂ ਸਾਡੀਆਂ, ਤੇ ਬਾਕੀ ਸਾਰਾ ਨਗਰ ਬੈਠਾ ਗਾ, ਉਹ ਨਗਰ ਤੋਂ ਵੀ ਪੁੱਛਿਆ ਜਾਵੇ। ਇਸ ਕਰਕੇ ਅਸੀਂ ਤਾਂ ਪਹਿਲਾਂ ਸਾਡੀਆਂ ਦਾ ਆਹੀ ਮੰਗਾਂ ਤੋਂ ਵੀ ਸਾਡਾ ਜਿਹੜਾ ਮਾਲਕੀ ਹੱਕ ਆ ਉਹ ਬਹਾਲ ਕੀਤਾ ਜਾਵੇ। ਉਹ ਤੋਂ ਬਾਅਦ ਅਸੀਂ ਕਮੇਟੀ ਬਣਾਉਣ ਵਾਸਤੇ ਸੋਚ ਸਕਦੇ ਹਾਂ, ਉਹ ਤੋਂ ਬਾਅਦ ਅਸੀਂ ਮੁਰੱਬੇਬੰਦੀ ਵਾਸਤੇ ਸੋਚ ਸਕਦੇ ਹਾਂ। ਸਾਡਾ ਤਾਂ ਆਹ ਪੱਖ ਹੈਗਾ। ਜੇ ਕੋਈ ਸਾਡੇ ਤੇ ਇਸ ਤੋਂ ਬਾਅਦ ਕੋਈ ਇਹੋ ਜਿਹੀ ਜੰਮੇ ਕੋਈ ਉਦੋਂ ਵੀ ਸਾਡੇ ਤੇ ਵੱਡਾ ਹਮਲਾ ਹੋਇਆਗਾ, ਐਂ ਚੜ੍ਹ ਕੇ ਆਏਗਾ, ਫਿਰ ਜੇ ਪ੍ਰਸ਼ਾਸਨ ਨੂੰ ਜਿਹੋ ਜਿਹੀ ਗੱਲ ਕੋਈ ਚੰਗੀ ਲੱਗਦੀ ਆ, ਹਾਈ ਕੋਰਟ ਦੇ ਆਰਡਰ ਆ, ਡੀਸੀ ਸਾਹਿਬ ਦੇ ਆਰਡਰ ਹੋਣਗੇ, ਸਾਰਿਆਂ ਦੇ ਹੈਗੇ ਆ, ਠੀਕ ਹੈ, ਇਹਨਾਂ ਨੇ ਆਪਦੀ, ਆਪਾਂ ਇਹਨਾਂ ਨੂੰ ਨਹੀਂ ਕਹਿੰਦੇ ਵੀ ਕਿਉਂਕਿ ਇਹ ਡਿਊਟੀ ਆ, ਜੋ ਉਧਰੋਂ ਹੁਕਮ ਆਉਂਦਾ ਉਹਨਾਂ ਦਾ ਉਹਦਾ ਹੁਕਮ ਪਕਾਉਣਾ ਗਾ। ਸਾਨੂੰ ਉਹਨਾਂ ਤੇ ਡੱਕਾ ਰੋਸ ਨਹੀਂ ਗਾ। ਠੀਕ ਹੈ, ਅਸੀਂ ਫਿਰ ਕੋਈ ਲਾਈਨ ਬਣਾ ਕੇ ਖੜ ਜਾਂਗੇ। ਜੋ ਉਹਨਾਂ ਨੂੰ ਜ਼ਮੀਨਾਂ ਪਿਆਰੀਆਂ ਗਈਆਂ ਤੇ ਉਹਨਾਂ ਨੂੰ ਦੇਣਗੇ ਹਰ ਹੱਕ, ਤੇ ਸਾਨੂੰ ਆਪ ਅੱਲਾ ਫੜ ਕੇ ਜ਼ਮੀਨਾਂ ਸਾਡੀਆਂ ਲੈ ਜਾਣਗੇ, ਨਹੀਂ ਤਾਂ ਅਸੀਂ ਫਿਰ ਜ਼ਮੀਨਾਂ ਭਰਾਉਣ ਜਾਂਦੇ ਤੇ ਆਹ ਲੋਕ ਬੈਠੇ। ਕਿਉਂ ਭਾਈ, ਠੀਕ ਹੈ ਗੱਲ? ਸਹਿਮਤ ਹੋ?
ਜਮਾ ਸਹਿਮਤ ਹੈ।
ਆਹ ਲੋਕਾਂ ਦੀ ਆਵਾਜ਼ ਆ ਜੀ, ਇਹਨੂੰ ਤੁਸੀਂ ਨੋਟ ਕਰਕੇ ਆਉਂਦਾ ਹਾਂ ਰਿਪੋਰਟ ਭੇਜ ਦਿਓ। ਸਾਡੀ ਤਾਂ ਇੰਨੀ ਵੀ ਬੇਨਤੀ ਹੈ। ਠੀਕ ਹੈ, ਧੰਨਵਾਦ।
ਚਲੋ, ਇਹਨਾਂ ਨੇ ਪਹਿਲਾਂ ਵੀ ਡਾਕਟਰ ਸਾਹਿਬ ਨੇ ਵੀ ਦੱਸਿਆ ਤੇ ਹੁਣ ਇਹਨਾਂ ਨੇ, ਬਾਈ ਜੀ ਨੇ ਵੀ ਜੋ ਹੈਗਾ ਤੁਸੀਂ ਆਪਣਾ ਪੱਖ ਰੱਖਿਆ। ਤੇ ਇਹਦੇ 'ਚ ਜਿਵੇਂ ਬਾਈ ਜੀ ਨੇ ਦੱਸਿਆ ਵੀ ਮਾਲਕੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ, ਇੱਦਾਂ ਹੋਣਾ ਚਾਹੀਦਾ ਹੈ। ਮਾਲਕੀ ਜ਼ਮੀਨਾਂ ਬਾਰੇ ਦੱਸਿਆ, ਤਾਂ ਉਹ ਮਾਲਕੀ ਲਈ ਮੈਨੂੰ ਲੱਗਦਾ ਤੁਸੀਂ ਸਾਰੇ ਹੁਣ ਤੱਕ ਕੋਰਟਾਂ ਦੇ ਵਿੱਚ ਗਏ ਹੋ ਤਾਂ ਤੁਹਾਨੂੰ ਪਤਾ ਹੋਣਾ ਕਿ ਇਹ ਸਾਰੀਆਂ ਗੱਲਾਂ ਹਾਈ ਕੋਰਟ ਵੱਲੋਂ ਜਾਂ ਪਹਿਲਾਂ ਸੁਪਰੀਮ ਤੱਕ ਤੁਹਾਡਾ ਸ਼ਾਇਦ ਹਾਈ ਕੋਰਟ ਤੱਕ ਵੀ, ਸੁਪਰੀਮ ਕੋਰਟ ਤੱਕ ਵੀ ਕੇਸ ਗਏ ਨੇ। ਤਾਂ ਮਾਲਕੀ ਵਾਲਾ ਕੇਸ ਉੱਥੇ ਸੁਲਝ ਜਾਂਦਾ ਤਾਂ ਠੀਕ ਸੀਗਾ, ਤੇ ਹੁਣ ਜਿਹੜਾ ਹੈਗਾ ਮੁੱਦਾ, ਉਹ ਮਸਲਾ ਹੀ ਮੁਰੱਬੇਬੰਦੀ ਦਾ ਹੈ, ਤੇ ਜਿਹੜੀ ਮਾਲਕੀ ਵਾਲੀ ਗੱਲ ਹੈ ਉਹ ਸ਼ਾਇਦ ਨਹੀਂ ਹੈਗੀ। ਪਰ ਫਿਰ ਵੀ ਜਿਵੇਂ ਤੁਸੀਂ ਤੁਹਾਡੀ ਸਾਰਿਆਂ ਦੀ ਰਾਏ ਹੈ, ਉਹਦੇ ਮੁਤਾਬਕ ਹੀ ਕੰਮ ਹੋਊਗਾ। ਤੇ ਅਸੀਂ ਤਾਂ ਫਿਰ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਹਾਈ ਕੋਰਟ ਦੇ ਬਹੁਤ ਸਾਫ਼ ਸ਼ਬਦਾਂ ਦੇ ਵਿੱਚ ਇਹ ਹੁਕਮ ਨੇ ਤੇ ਸਾਨੂੰ ਆਰਡਰ ਹੈ ਵੀ ਮੁਰੱਬੇਬੰਦੀ ਕਰਵਾਈ ਜਾਵੇ। ਉਹਦੇ ਲਈ ਜਿਹੜਾ ਸਭ ਤੋਂ ਪਹਿਲਾ ਸਟੈਪ ਹੈ ਉਹ ਇਹ ਹੈ ਕਿ ਸਲਾਹਕਾਰ ਕਮੇਟੀ ਬਣਨੀ ਹੈ, ਤੇ ਸਲਾਹਕਾਰ ਕਮੇਟੀ ਤਾਂ ਹੀ ਬਣਨੀ ਹੈ ਜੇਕਰ ਤੁਸੀਂ ਸਾਰੇ ਉਹਦੇ 'ਚ ਭਾਗੀਦਾਰੀ ਆਪਣੀ ਪਾਓਗੇ। ਤੇ ਜੇਕਰ ਤੁਹਾਡੀ ਭਾਗੀਦਾਰੀ ਨਹੀਂ ਉਸੇ ਤਰੀਕੇ ਨਾਲ ਬਣਦੀ ਤਾਂ ਫਿਰ ਉਹ ਸਲਾਹਕਾਰ ਕਮੇਟੀ ਨਹੀਂ ਬਣਨੀ ਤੇ ਮੁਰੱਬੇਬੰਦੀ ਨਹੀਂ ਹੋਣੀ। ਤੇ ਇਸ ਕਰਕੇ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੀ ਭਾਗੀਦਾਰੀ ਇੱਕ ਵਾਰ ਜ਼ਰੂਰ ਪਾਓ ਇਹਦੇ ਵਿੱਚ। ਜੇਕਰ ਆਪਣੇ ਕੋਈ ਵੀ ਮਤਭੇਦ ਨੇ ਦੂਜੀ ਧਿਰ ਨਾਲ ਨੇ, ਸਾਡੇ ਨਾਲ ਨੇ, ਉਹ ਅਸੀਂ ਆਪਾਂ ਟੇਬਲ ਤੇ ਬਹਿ ਕੇ ਉਹਨੂੰ ਸੋਲਵ ਕਰ ਸਕਦੇ ਹਾਂ। ਆਪਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ, ਕਿਸੇ ਦਾ ਰਕਬਾ ਘਟਾਉਣਾ ਨਹੀਂ, ਵਧਾਉਣਾ ਨਹੀਂ। ਮੈਂ ਪਹਿਲੇ ਹੀ ਬੜੇ ਸਾਫ਼ ਸ਼ਬਦਾਂ 'ਚ ਦੱਸਿਆ ਸੀਗਾ, ਇੱਕ ਨਕਸ਼ਾ ਬਣਾਉਣਾ ਤੇ ਕਿੱਲੇ ਕਾਇਮ ਕਰਨੇ ਨੇ, ਹੋਰ ਕੁਛ ਨਹੀਂ ਕਰਨਾ। ਖੇਤਾਂ ਕੋਟਾਂ ਤੁਹਾਡੀਆਂ ਸਾਰੀਆਂ ਉਵੇਂ ਹੀ ਰਹਿਣਗੀਆਂ। ਤੇ ਚਲੋ ਸਾਡੇ ਜਿਹੜੇ ਇੱਥੇ ਵਿੱਚ ਬਾਈ ਜੀ ਨੇ ਦੱਸਿਆ ਸੀਗਾ, ਅਸੀਂ ਪਹਿਲੇ ਰਸਤੇ ਲਾ ਚੁੱਕੇ ਹਾਂ, ਅਸੀਂ ਪਹਿਲਾਂ ਹੀ ਆਪਣੇ ਪਹੀਆਂ ਪੱਕੀਆਂ ਕਰ ਚੁੱਕੇ ਹਾਂ, ਖਾਲ ਪੱਕੇ ਕਰ ਚੁੱਕੇ ਹਾਂ, ਉਹ ਵਧੀਆ ਗੱਲ ਹੈ, ਉਹਨਾਂ ਨੂੰ ਛੇੜਿਆ ਨਹੀਂ ਜਾਊਗਾ। ਤੇ ਪਲੱਸ ਜੇ ਕਿਸੇ ਹੋਰ ਦੀ ਆਪਣੇ ਭਾਈ ਵੀਰ ਦੀ ਜ਼ਮੀਨ ਦੂਰ ਪੈਂਦੀ ਹੈ, ਉਹਨੂੰ ਰਸਤਾ ਨਹੀਂ ਲੱਗਿਆ, ਤਾਂ ਮੁਰੱਬੇਬੰਦੀ ਕਰਕੇ ਉਹਨੂੰ ਵੀ ਰਸਤਾ ਦਿੱਤਾ ਜਾਊਗਾ। ਤਾਂ ਉਹਦੇ ਕਾਫੀ ਫਾਇਦੇ ਵੀ ਨੇ ਮੁਰੱਬੇਬੰਦੀ ਦੇ। ਹੋ ਸਕਦਾ ਕਿ ਸ਼ਾਇਦ ਤੁਹਾਨੂੰ ਲੱਗਦਾ ਹੋਵੇ ਕਿ ਨਹੀਂ ਹੈਗੇ ਫਾਇਦੇ, ਬਟ ਮੈਂ ਇਹ ਕਹਿੰਦਾ ਕਿ ਇੱਕ ਵਾਰ ਆਪਾਂ ਇਸ ਗੱਲ ਨੂੰ ਖਾਰਜ ਕਰਨ ਤੋਂ ਪਹਿਲਾਂ ਇੱਕ ਵਾਰ ਇਹਦੇ ਬਾਰੇ ਵਿਚਾਰ ਲਈਏ। ਇੱਕ ਵਾਰ ਭਾਵੇਂ ਤੁਸੀਂ ਸਾਡੇ ਕੋਲ ਦਫ਼ਤਰ 'ਚ ਆ ਜਾਓ ਜਾਂ ਇੱਕ ਇਹਦੀ ਹਿੱਸੇਦਾਰੀ ਜਾਂ ਭਾਗੀਦਾਰੀ ਅਸੀਂ ਜਿਵੇਂ ਵੀ ਕਹਿਣਾ ਚਾਹੁੰਦੇ ਹੋ, ਉਹ ਸਾਡੇ ਨਾਲ ਜ਼ਰੂਰ ਤੁਸੀਂ ਇੱਕ ਵਾਰ ਦਫ਼ਤਰ 'ਚ ਬਹਿ ਕੇ ਡਿਸਕਸ ਕਰੋ, ਤਾਂ ਹੀ ਮਸਲਾ ਅੱਗੇ ਹੱਲ ਹੋ ਸਕਦਾ ਹੈ। ਕਿਉਂਕਿ ਇਹਦੇ 'ਚ ਪ੍ਰੈਸ਼ਰ ਸਾਡੇ ਤੇ ਹਾਈ ਕੋਰਟ ਦਾ ਵੀ ਹੈ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਇਸ ਗੱਲ ਨੂੰ। ਕੋਈ ਅੱਜ ਅਸੀਂ ਇੱਥੇ ਜੇ ਆਏ ਹਾਂ ਤਾਂ ਤਾਂ ਹੀ ਆਏ ਹਾਂ, ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਤੁਹਾਨੂੰ ਲੋਕਾਂ ਨੂੰ ਤੰਗ ਕਰੀਏ।
ਕਿਉਂਕਿ ਹਾਈ ਕੋਰਟ ਨੇ ਕਿਹਾ ਤਾਂ ਕਰਕੇ ਅਸੀਂ ਆਏ ਹਾਂ। ਤਾਂ ਮੇਰੀ ਬੇਨਤੀ ਹੈ ਕਿ ਇੱਕ ਵਾਰ ਜ਼ਰੂਰ ਭਾਗੀਦਾਰੀ ਦਿਖਾਓ ਆਪਣੀ। ਉਹਦੇ 'ਚ ਆਪਾਂ ਕੁਝ ਨਹੀਂ ਕਰਨਾ, ਇੱਕ ਵਾਰ ਤੁਹਾਡੇ ਨਾਲ ਬਹਿ ਕੇ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਾਗਜ਼ ਤੇ ਲਿਖ ਕੇ ਸਟੈਪ ਬਾਈ ਸਟੈਪ ਉਹਦਾ ਹੱਲ ਕਰ ਸਕਦੇ ਹਾਂ। ਮੇਰੀ ਤਾਂ ਜੀ ਇਹੀ ਬੇਨਤੀ ਹੈ। ਇਸ ਤੋਂ ਬਾਅਦ ਸਾਡੇ ਏਸੀਓ ਸਾਹਿਬ ਨੂੰ ਕੁਛ ਦੱਸਣਗੇ, ਦੱਸੋ।